ਪ੍ਰਧਾਨ ਜੀ, ਅੱਜ ਕੀ ਬਣਿਆ ਮੀਟਿੰਗ ਦਾ?
ਅੱਜ ਦੀ ਮੀਟਿੰਗ ਟਰਾਂਸਪੋਰਟ ਮਿਨਿਸਟਰ ਵੱਲੋਂ ਬੁਲਾਈ ਗਈ ਸੀ, ਜਿਸ ਮੀਟਿੰਗ ਦੇ ਵਿੱਚ ਪਰਸੋਨਲ ਤੇ ਵਿੱਤ ਵਿਭਾਗ ਦੇ ਅਧਿਕਾਰੀਆਂ ਸਮੇਤ ਮੀਟਿੰਗ ਹੋਈ ਹੈ। ਉਸ ਮੀਟਿੰਗ 'ਚ ਪਹਿਲੀ ਗੱਲ ਸੀ ਕਿ ਪਾਲਿਸੀ ਜਿਹੜੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਵਾਲੀ ਤੇ ਆਊਟਸੋਰਸਿੰਗ ਨੂੰ ਕੰਟਰੈਕਟ ਤੇ ਲੈਣ ਵਾਲੀ, ਉਹਨੂੰ ਗੰਭੀਰਤਾ ਨਾਲ ਵਿਚਾਰਿਆ ਗਿਆ, ਜਿਹਦੇ ਵਿੱਚ ਜਿਹੜੇ ਕਾਗਜ਼ ਦਿੱਤੇ ਗਏ ਸੀ ਨਗਰ ਨਿਗਮ ਦੇ ਤੇ ਕੌਸ਼ਲ ਵਿਭਾਗ ਦੇ ਹਰਿਆਣੇ ਦੇ ਆਊਟਸੋਰਸਿੰਗ ਤੋਂ ਕੰਟਰੈਕਟ ਤੇ ਕਰਨ ਲਈ, ਉਹਨਾਂ ਨੂੰ ਪਰਸੋਨਲ ਵਿਭਾਗ ਨੂੰ ਭੇਜ ਕੇ ਪਰਸੋਨਲ ਵਿਭਾਗ ਕੋਲੋਂ ਪਾਲਿਸੀ ਕੱਢ ਕੇ ਉਸ ਪਾਲਿਸੀ ਤਹਿਤ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਲੈਣ ਦੀ ਗੱਲਬਾਤ ਚੱਲੀ ਆ। ਜਿਹੜੇ ਕੰਟਰੈਕਟ ਤੇ ਕਰਨੇ ਸੀ ਮੁਲਾਜ਼ਮ, ਕੰਟਰੈਕਟ ਵਾਲੇ ਰੈਗੂਲਰ ਕਰਨੇ ਸੀ ਪੰਜਾਹ ਪਰਸੈਂਟ ਪੋਸਟਾਂ ਰੱਖ ਕੇ, ਉਸ ਗੱਲ ਤੇ ਸਹਿਮਤੀ ਜਿਵੇਂ ਬਣੀ ਸੀ ਉਸੇ ਤਰੀਕੇ ਨਾਲ ਹੀ ਸਹਿਮਤੀ ਬਣੀ ਹੋਈ ਆ। ਸੋ ਨਾਲ ਦੀ ਨਾਲ ਜਿਹੜੀਆਂ ਦੂਸਰੀਆਂ ਮੰਗਾਂ ਸੀ ਕਿ ਟਰਾਂਸਪੋਰਟ ਮਿਨਿਸਟਰ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਸੋਲਾਂ ਤਰੀਕ ਦੀ ਮੀਟਿੰਗ ਜਾਂ ਸੋਲਾਂ ਤੋਂ ਮੀਟਿੰਗ ਤੋਂ ਬਾਅਦ ਜਿਹੜੇ ਕੰਟਰੈਕਟ ਵਾਲੇ ਮੁਲਾਜ਼ਮ ਫਾਰਗ ਕੀਤੇ ਹੋਏ, ਸਸਪੈਂਡ ਕੀਤੇ ਹੋਏ ਜਾਂ ਪੀਆਰਟੀਸੀ ਬਲੈਕ ਲਿਸਟ ਆ, ਉਹਨਾਂ ਮੁਲਾਜ਼ਮਾਂ ਨੂੰ ਬਹਾਲ ਕਰਨ ਦੀ ਗੱਲ ਸੀ। ਉਹਦੇ ਵਾਸਤੇ ਜਿਹੜੇ ਟਰਾਂਸਪੋਰਟ ਸੈਕਟਰੀ ਉਹਨਾਂ ਨੇ ਸਮਾਂ ਮੰਗਿਆ ਵੀ ਇੱਕ ਦੋ ਦਿਨਾਂ ਦੇ ਵਿੱਚ ਤੁਹਾਨੂੰ ਬੁਲਾ ਕੇ ਤੁਹਾਡੀ ਸਹਿਮਤੀ ਨਾਲ ਮੈਂ ਆਰਡਰ ਕੱਢੂੰਗਾ, ਕਿਉਂਕਿ ਜੇ ਮੈਂ ਆਰਡਰ ਕਰਤੇ, ਕਿਉਂਕਿ ਜਿਹੜੇ ਵਿਭਾਗ ਵੱਲੋਂ ਗਏ ਉਹ ਤੇਰਾਂ ਚੌਦਾਂ ਮੁਲਾਜ਼ਮ ਬਹਾਲ ਕਰਨ ਦੀ ਪ੍ਰਪੋਜ਼ਲ ਗਈ ਆ, ਜੋ ਤੇਰਾਂ ਚੌਦਾਂ ਕਰਦੇ ਆ ਤੁਸੀਂ ਫਿਰ ਵਿਰੋਧ ਕਰੋਗੇ, ਫਿਰ ਮੰਗ ਕਰੋਗੇ। ਉਹਦੇ ਵਾਸਤੇ ਤੁਹਾਡੇ ਕੋਲੋਂ ਪ੍ਰਪੋਜ਼ਲ ਲੈ ਕੇ ਸਾਰੇ ਮੁਲਾਜ਼ਮਾਂ ਨੂੰ ਬਹਾਲ ਕਰਨ ਲਈ ਕਿਵੇਂ ਵੱਧ ਤੋਂ ਵੱਧ ਬੈਨੀਫਿਟ ਮਿਲਦਾ, ਉਹਦੇ ਵਾਸਤੇ ਇੱਕ ਅੱਧੇ ਦਿਨ ਦੇ ਵਿੱਚ ਤੁਹਾਨੂੰ ਬੁਲਾ ਕੇ ਸਾਰੀ ਪ੍ਰਪੋਜ਼ਲ ਲਈ ਜਾਏਗੀ। ਨਾਲ ਦੀ ਨਾਲ ਜਿਹੜੇ ਮੁਲਾਜ਼ਮ ਬਲੈਕ ਲਿਸਟ ਕੀਤੇ ਜਾਂਦੇ ਆ, ਕੰਡੀਸ਼ਨਾਂ ਲਾਈਆਂ, ਉਹਨਾਂ ਕੰਡੀਸ਼ਨਾਂ 'ਚ ਸੋਧ ਦੀ ਗੱਲ ਸੀ ਜਿਹੜੀ, ਉਹ ਸੋਧ ਵਾਸਤੇ ਐਮਡੀ ਪੀਆਰਟੀਸੀ ਤੇ ਪਨਬਸ ਵੱਲੋਂ ਸਲਾਹ ਦਿੱਤੀ ਗਈ ਤੇ ਨਾਲ ਦੀ ਨਾਲ ਪੀਆਰਟੀਸੀ ਦੇ ਰਮਨ ਕੁਮਾਰ ਜੀਐਮ ਤੇ ਪਨਬਸ ਦੇ ਜਿਹੜੇ ਏਡੀਓ ਨੇ ਰਜੀਵ ਕੁਮਾਰ ਦੱਤਾ, ਦੋਨਾਂ ਦੀ ਡਿਊਟੀ ਲਾਈ ਗਈ ਕਿ ਦੋਨੋਂ ਜਥੇਬੰਦੀ ਦੀ ਸਹਿਮਤੀ ਨਾਲ ਇਸ ਹਫ਼ਤੇ ਦੇ ਵਿੱਚ ਵਿੱਚ ਤਿਆਰ ਕਰਕੇ ਉਹ ਕੰਡੀਸ਼ਨਾਂ 'ਚ ਸੋਧ ਤੇ ਨਾਲ ਦੀ ਨਾਲ ਲਾਗੂ ਕਰਨਗੇ। ਸੋ ਪੁਰਾਣੇ ਪੱਤਰ ਵੀ ਸਾਰੇ ਦਿਖਾਏ ਗਏ ਕਿ ਪਹਿਲਾਂ ਤੁਸੀਂ ਇਹ ਸਾਰਾ ਕੁਝ ਵੇਖ ਚੁੱਕੇ ਹੋ, ਵਾਚ ਚੁੱਕੇ ਹੋ, ਵਾਰ-ਵਾਰ ਉਹੀ ਗੱਲ ਕਰਦੇ ਹੋ, ਪਰੰਤੂ ਟਰਾਂਸਪੋਰਟ ਸੈਕਟਰੀ ਵੱਲੋਂ ਸਪਸ਼ਟ ਕੀਤਾ ਗਿਆ ਕਿ ਸਾਡੇ ਵੱਲੋਂ ਕਲੀਅਰ ਆ ਕਿ ਜੋ ਚੀਜ਼ ਅਸੀਂ ਕਹਿ ਰਹੇ ਹਾਂ ਉਹ ਲਾਗੂ ਕਰਾਂਗੇ। ਸੋ ਅਸੀਂ ਉਹਨਾਂ ਨੂੰ ਹਵਾਲਾ ਵੀ ਦਿੱਤਾ ਵੀ ਪਿਛਲੀ ਮੀਟਿੰਗ 'ਚ ਟਰਾਂਸਪੋਰਟ ਮਿਨਿਸਟਰ ਨੇ ਵੀ ਇਹ ਚੀਜ਼ ਮੰਨੀ ਸੀ, ਪਰੰਤੂ ਉਹਨਾਂ ਵੱਲੋਂ ਅੱਜ ਕਹਿ ਸਕਦੇ ਕਿ ਬੜੀ ਨਿਮਰਤਾ ਨਾਲ ਸਪਸ਼ਟ ਕੀਤਾ ਗਿਆ ਕਿ ਤੁਹਾਨੂੰ ਪੁੱਛੇ ਬਿਨਾਂ ਕੋਈ ਵੀ ਹੱਲ ਨਹੀਂ ਕੀਤਾ ਜਾਏਗਾ। ਨਾਲ ਦੀ ਨਾਲ ਹੀ ਇਹ ਹਫ਼ਤੇ ਦਾ ਟਾਈਮ ਲਿਆ ਗਿਆ। ਹਫ਼ਤੇ ਦੇ ਵਿੱਚ ਉਹ ਟਰਾਂਸਪੋਰਟ ਮਿਨਿਸਟਰ ਤੇ ਵਿੱਤ ਮੰਤਰੀ ਪੰਜਾਬ, ਉਹਨਾਂ ਨਾਲ ਮੀਟਿੰਗ ਕਰਾਉਣ ਦਾ ਵੀ ਉਹਨਾਂ ਨੇ ਕਿਹਾ ਕਿ ਮੀਟਿੰਗ ਕਰਕੇ ਪਾਲਿਸੀ ਨੂੰ ਕਿਸੇ ਸਿਰੇ ਲਾਇਆ ਜਾਏਗਾ। ਨਾਲ ਦੀ ਨਾਲ ਜਿਹੜੀਆਂ ਮੰਗਾਂ, ਉਹ ਇੱਕ ਹੋਰ ਮੰਗ ਸੀ ਕਿ ਕਿਲੋਮੀਟਰ ਸਕੀਮ ਬੱਸ ਜਿਹੜੀ ਆ ਉਹ ਪੀਆਰਟੀਸੀ ਤੇ ਪਨਬਸ ਜਿਹੜੀ ਪਾਈ ਜਾ ਰਹੀ ਉਹ ਘਾਟੇਵੰਦ ਸੌਦਾ, ਉਹਨੂੰ ਰੱਦ ਕੀਤਾ ਜਾਵੇ ਟੈਂਡਰ ਨੂੰ। ਉਹਦੇ ਸੰਬੰਧੀ ਉਹਨਾਂ ਵੱਲੋਂ ਲਿਖਤੀ ਰੂਪ ਦੇ ਵਿੱਚ ਮੰਗਿਆ ਗਿਆ ਕਿ ਦੋ ਦਿਨਾਂ ਦੇ ਵਿੱਚ ਵਿੱਚ, ਕਹਿਣ ਤੋਂ ਭਾਵ ਬੁੱਧਵਾਰ ਦੁਬਾਰਾ ਮੀਟਿੰਗ ਐਮਡੀ ਪੀਆਰਟੀਸੀ ਤੇ ਪਨਬਸ ਨਾਲ ਤੈਅ ਕਰਾਈ ਗਈ ਕਿ ਉੱਥੇ ਲਿਖਤੀ ਰਿਪੋਰਟ ਜਿਹੜੀ ਆ ਉਹ ਜਥੇਬੰਦੀ ਦੇ ਸੁਝਾਅ ਲੈ ਕੇ ਕਿਹੜੀ ਕਿਹੜੀ ਚੀਜ਼ 'ਚ ਘਾਟੇਵੰਦ ਸੌਦਾ, ਉਹ ਲਿਖਤੀ ਰਿਪੋਰਟ ਸੈਕਟਰੀ ਕੋਲ ਭੇਜੀ ਜਾਏਗੀ। ਤੇ ਬੁੱਧਵਾਰ ਤੋਂ ਬਾਅਦ ਵੀਰਵਾਰ ਜਾਂ ਬੁੱਧਵਾਰ ਸ਼ਾਮ ਨੂੰ ਹੀ ਉਹਨਾਂ ਨੇ ਕਿਹਾ ਵੀ ਜੇ ਤੁਹਾਡੀ ਸੁਝਾਅ ਸਹੀ ਹੋਏ ਜਾਂ ਘਾਟੇਵੰਦ ਸੌਦਾ ਵਾਕਈ ਆ। ਸੋ ਇਸ ਗੱਲ ਸਪਸ਼ਟ ਕਰਦਾ ਕਿ ਪੀਆਰਟੀਸੀ ਦੇ ਐਮਡੀ ਨੇ ਵੀ ਮੰਨਿਆ ਕਿ ਕਿਲੋਮੀਟਰ ਸਕੀਮ ਬੱਸ ਜਿਹੜੀ ਵਾਲਵੋ ਆ ਉਹ ਲਗਭਗ ਬਾਰਾਂ ਤੇਰਾਂ ਰੁਪਏ ਘਾਟਾ ਪਾ ਰਹੀ ਹੈ ਤੇ ਜਿਹੜੀ ਐਚਵੀਐਸਸੀ ਉਹ ਸਿਰਫ ਤਿੰਨ ਰੁਪਏ ਮੁਨਾਫੇ ਚੱਲਦੀ ਪਈ ਹੈ। ਕਹਿਣ ਤੋਂ ਭਾਵ ਉਹ ਘਾਟੇਵੰਦ ਸੌਦਾ ਹੀ ਆ, ਉਹਨੂੰ ਰੱਦ ਕਰਨ ਲਈ ਵੀ ਸਹਿਮਤੀ ਬਣੀ ਆ ਕਿ ਉਹ ਬੁੱਧਵਾਰ ਨੂੰ ਮੀਟਿੰਗ ਕਰਕੇ ਉਹਨੂੰ ਰੱਦ ਕੀਤਾ ਜਾਏਗਾ। ਸੋ ਜਥੇਬੰਦੀ ਵੱਲੋਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਨਾਲ ਦੀ ਨਾਲ ਦੂਸਰੀਆਂ ਮੰਗਾਂ ਜਿਹੜੀਆਂ ਆਪਣੀਆਂ ਚੱਲਦੀਆਂ ਆ ਰਹੀਆਂ ਨਿਰੰਤਰ, ਉਹਨਾਂ ਨੂੰ ਮੰਤਰੀ ਦੀ ਮੀਟਿੰਗ ਵਿੱਚ ਨਿਬੇੜਨ ਦੀ ਗੱਲ ਕੀਤੀ ਗਈ ਆ। ਸੋ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਅੱਜ ਇਸ ਫੈਸਲਾ ਕੀਤਾ ਗਿਆ ਕਿ ਚਾਰ ਤਰੀਕ ਤੱਕ, ਕਹਿਣ ਤੋਂ ਭਾਵ ਕਿ ਟੈਂਡਰ ਰੱਦ ਕਰਨ ਦੀ ਬੁੱਧਵਾਰ ਗੱਲ ਕੀਤੀ ਗਈ, ਜੇ ਬੁੱਧਵਾਰ ਰੱਦ ਨਹੀਂ ਕੀਤਾ ਜਾਂਦਾ ਤਾਂ ਚਾਰ ਤਰੀਕ ਤੱਕ ਜਿਹੜੇ ਪ੍ਰੋਗਰਾਮ ਹੈ ਪੋਸਟਪੋਨ ਕੀਤੇ ਜਾਂਦੇ। ਚਾਰ ਤਰੀਕ ਸੋਮਵਾਰ ਨੂੰ ਦੁਬਾਰਾ ਪਹਿਲੇ ਟਾਈਮ ਤੋਂ ਬਿਨਾਂ ਕਿਸੇ ਮੀਟਿੰਗ ਤੋਂ, ਜੇਕਰ ਸਰਕਾਰ ਨੇ ਇਹਨਾਂ ਮੰਗਾਂ ਦਾ ਜਿਹੜਾ ਸਹਿਮਤੀ ਜਤਾਈ ਜਾਂਦੀ ਤੇ ਹੱਲ ਨਹੀਂ ਹੁੰਦਾ, ਤਾਂ ਚਾਰ ਤਰੀਕ ਨੂੰ ਸੋਮਵਾਰ ਤੋਂ ਪਹਿਲੇ ਟਾਈਮ ਤੋਂ ਬੰਦ ਕੀਤਾ ਜਾਏਗਾ। ਉਨੀ ਦੇਰ ਤੱਕ ਸਾਰੇ ਪ੍ਰੋਗਰਾਮ ਪੋਸਟਪੋਨ ਕੀਤੇ ਜਾਂਦੇ ਆ, ਕਿਉਂਕਿ ਮੀਟਿੰਗ ਵਿੱਚ ਲਗਭਗ ਇਹ ਹਾਲਾਤ ਬਣੇ ਆ ਕਿ ਮੀਟਿੰਗ ਦੇ ਵਿੱਚ ਸਰਕਾਰ ਜਿਹੜੀ ਆ ਪਿਛਲੇ ਇੱਕ ਸਾਲ ਤੋਂ ਮੀਟਿੰਗ ਵਾਲੇ ਪਾਸੇ ਨਹੀਂ ਸੀ ਚੱਲੀ ਜਾਂ ਪਾਲਿਸੀ ਨੂੰ ਲਾਗੂ ਕਰਨ ਵਾਲੇ ਪਾਸੇ ਨਹੀਂ ਸੀ ਚੱਲੀ, ਅੱਜ ਉਹ ਪਾਲਿਸੀ ਨੂੰ ਲਾਗੂ ਕਰਨ ਵਾਲੇ ਪਾਸੇ ਕਿਤੇ ਨਾ ਕਿਤੇ ਚੱਲੀ ਆ। ਸੋ ਵਰਕਰ ਸਾਥੀਆਂ ਨੂੰ ਅਪੀਲ ਆ ਕਿ ਜਿਹੜੇ ਪ੍ਰੋਗਰਾਮ ਉਲੀਕੇ ਗਏ ਆ, ਉਹ ਪ੍ਰੋਗਰਾਮ ਸੂਬਾ ਕਮੇਟੀ ਵੱਲੋਂ ਕੁਝ ਨਾ ਕੁਝ ਵਿਚਾਰ ਕੇ ਉਲੀਕੇ ਜਾਂਦੇ ਆ, ਤਾਂ ਜੋ ਜਿਹੜੇ ਪ੍ਰੋਗਰਾਮਾਂ ਦੇ ਹਾਲਾਤ ਨੇ ਉਹਨਾਂ ਹਾਲਾਤਾਂ ਅਨੁਸਾਰ ਸਰਕਾਰ ਵੀ ਹੱਲ ਕੱਢਣ ਵਾਲੇ ਪਾਸੇ ਤੁਰੀਏ ਤੁਰੇ ਤੇ ਆਪਾਂ ਵੀ ਉਹਨੂੰ ਸਮਾਂ ਦਈਏ। ਸੋ ਸਮਾਂ ਦੇ ਕੇ ਅਗਲੇ ਹਫਤੇ ਦਾ ਆਪਾਂ ਆਪਣੇ ਪ੍ਰੋਗਰਾਮ ਪੋਸਟਪੋਨ ਕੀਤੇ ਆ। ਸੋ ਸਾਰੇ ਸਾਥੀ ਕੱਲ ਨੂੰ ਆਪਣੀ ਡਿਊਟੀ ਕਰਨਗੇ ਤੇ ਜਿਹੜੀਆਂ ਮੀਟਿੰਗਾਂ ਅਗਲੇ ਹਫਤੇ ਦੀਆਂ ਮੀਟਿੰਗਾਂ ਕੀਤੀਆਂ ਜਾਣਗੀਆਂ ਇਸ ਹਫਤੇ ਦੇ ਵਿੱਚ ਵਿੱਚ। ਜੇ ਹੱਲ ਨਹੀਂ ਨਿਕਲਦਾ ਤਾਂ ਅਗਲਾ ਐਲਾਨ ਹੋ ਸਕਦਾ ਬੁੱਧਵਾਰ ਤੋਂ ਬਾਅਦ ਜਿਹੜਾ ਉਹ ਸਪਸ਼ਟ ਕੀਤਾ ਜਾਏਗਾ। ਧੰਨਵਾਦ।